ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਸਿਦਕ ਦੀਆਂ ਸਾਖੀਆਂ ਸਾਡੇ ਮਨ ਨੂੰ ਅਡੋਲ ਕਰ ਦਿੰਦੀਆਂ ਹਨ, ਉੱਚਿਆਂ ਕਰ ਦਿੰਦੀਆਂ ਹਨ ਸਾਡੇ ਆਤਮਿਕ ਜੀਵਨ ਨੂੰ, ਸਾਡੇ ਵਿਸ਼ਵਾਸ ਨੂੰ, ਸਾਡੇ ਭਰੋਸੇ ਨੂੰ, ਸਾਡੇ ਸਿੱਖੀ ਜੀਵਨ ਨੂੰ। guru gobind singh ji ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਦਰਦ ਭਰਿਆ ਸੰਸਾਰਕ ਪੱਧਰ ਤੋਂ ਦੇਖਾਂਗੇ ਤਾਂ ਇੱਕ ਜੀਵਨ ਦੀ ਸ਼ੁਰੂਆਤ ਹੁੰਦੀ ਹੈ ਅਨੰਦਪੁਰ ਸਾਹਿਬ ਨੂੰ ਛੱਡਣ ਵੇਲੇ, ਕਿਉਂਕਿ ਦੁੱਖ ਮੁਸੀਬਤਾਂ ਦਾ ਪਹਾੜ ਬਣ ਕੇ ਇੱਕ ਤੋਂ ਬਾਅਦ ਇੱਕ ਆਉਂਦੇ ਹੀ ਰਹੇ, ਪਰ ਨਾਲ ਹੀ ਉੱਥੇ ਚੜ੍ਹਦੀ ਕਲਾ, ਦ੍ਰਿੜਤਾ, ਸੂਰਬੀਰਤਾ ਦਾ ਜਲੌ ਉਹ ਵੀ ਪੂਰੇ ਸਿਖਰ ਤੇ ਸੀਗਾ। ਤੇ ਗੁਰੂ ਪਾਤਸ਼ਾਹ ਦੇ ਨਾਲ ਚੱਲਣ ਵਾਲੇ ਜਿਹੜੇ ਸਿੱਖ ਸਨ, ਉਹ ਵੀ ਸਿਦਕ ਦੀ ਮੂਰਤੀ, ਦ੍ਰਿੜਤਾ ਦੀ ਮੂਰਤੀ, ਵਿਸ਼ਵਾਸ ਦੀ ਮੂਰਤੀ, ਗੁਰੂ ਦੇ ਉੱਪਰੋਂ ਆਪਣਾ ਆਪਾ ਨਿਛਾਵਰ ਕਰਨ ਦੀ ਉਹਨਾਂ ਦੀ ਭਾਵਨਾ, ਉਹ ਵੀ ਆਪਣੇ ਆਪ ਨੂੰ ਬੜੇ ਚੰਗੇ ਭਾਗਾਂ ਵਾਲੇ ਇਸ ਦੌਰ ਵਿੱਚ ਸਮਝ ਰਹੇ ਸਨ ਕਿ ਸਾਨੂੰ ਗੁਰੂ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਵਰਗਾ ਗੁਰੂ, ਆਗੂ, ਪੈਗੰਬਰ ਮਿਲਿਆ, ਜਰਨੈਲ ਮਿਲਿਆ, ਜਿਹੜਾ ਸਾਡੇ ਨਾਲ ਕਦਮ ਨਾਲ ਕਦਮ ਲਾ ਕੇ ਚੱਲ ਰਿਹਾ ਹੈ। ਚਮਕੌਰ ਸਾਹਿਬ ਦੀ ਜੰਗ, ਮੁਕਤਸਰ ਦੀ ਜੰਗ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਮਾਤਾ ਜੀ ਦੀ ਸ਼ਹਾਦਤ, ਗੁਰੂ ਦੇ ਪਿਆਰਿਆਂ ਦੀ ਸ਼ਹਾਦਤ, ਅਨੇਕਾਂ ਸਿੱਖਾਂ ਦੀ ਸ਼ਹਾਦਤ ਹੁੰਦਿਆਂ ਵੀ ਸਤਿਗੁਰੂ ਜੀ ਦ੍ਰਿੜ ਮਨ ਦੇ ਨਾਲ, ਦ੍ਰਿੜ ਇਰਾਦੇ ਨਾਲ ਸਾਬੋ ਕੀ ਤਲਵੰਡੀ ਭਾਈ ਡੱਲੇ ਜੀ ਦੇ ਕੋਲ ਪਹੁੰਚੇ। ਭਾਈ ਡੱਲਾ ਜੀ ਗੁਰੂ ਪਾਤਸ਼ਾਹ ਨੂੰ ਮਿਲੇ, ਆਪਣੇ ਘਰ ਵਿੱਚ ਉਹਨੇ ਰਹਿਣ ਲਈ ਸਤਿਗੁਰਾਂ ਨੂੰ ਥਾਂ ਦਿੱਤੀ। ਬਹੁਤ ਪਿਆਰ ਸ਼ਰਧਾ ਦੇ ਨਾਲ, ਕੱਪੜੇ ਨਾਲ, ਅੰਨ ਨਾਲ, ਧਨ ਨਾਲ ਸੇਵਾ ਸੰਭਾਲ ਸਤਿਗੁਰਾਂ ਦੀ ਬੜੇ ਹੀ ਪਿਆਰ ਨਾਲ ਕੀਤੀ। ਪਰ ਸਤਿਗੁਰਾਂ ਦੇ ਕੋਲ ਇੱਕ ਦੋ ਵਾਰ ਆ ਕੇ ਇਹ ਵੀ ਗੱਲ ਕਿਹਾ ਜਾਂਦਾ ਕਿ ਸਤਿਗੁਰੂ ਪਾਤਸ਼ਾਹ ਜੀ, ਜੇ ਕਿਤੇ ਮੈਂ, ਮੇਰੇ ਸਿਪਾਹੀ ਐਡੇ ਵੱਡੇ ਲੰਬੇ ਕੱਦ ਕਾਠ ਵਾਲੇ ਜਵਾਨ ਤੁਹਾਡੇ ਨਾਲ ਹੁੰਦੇ ਤਾਂ ਸ਼ਾਇਦ ਛੋਟੇ ਸਾਹਿਬਜ਼ਾਦੇ, ਮਾਤਾ ਜੀ, ਵੱਡੇ ਸਾਹਿਬਜ਼ਾਦੇ, ਆਪ ਜੀ ਦੇ ਪਿਆਰੇ ਪਿਆਰੇ ਸਿੱਖ ਸ਼ਹਾਦਤ ਪ੍ਰਾਪਤ ਨਾ ਕਰਦੇ, ਅਸੀਂ ਜਿੱਤਾਂ ਪ੍ਰਾਪਤ ਕਰਦੇ। ਬੜੇ ਭਰੋਸੇ ਨਾਲ ਕਹਿੰਦਾ, ਵਿਸ਼ਵਾਸ ਨਾਲ ਕਹਿੰਦਾ। ਸਤਿਗੁਰੂ ਜੀ ਉਸ ਦੀ ਗੱਲ ਨੂੰ ਸੁਣ ਕੇ ਧਿਆਨ ਦਿੰਦੇ, ਪਰ ਨਾਲ ਕਹਿੰਦੇ, ਭਾਈ ਡੱਲਿਆ, ਹੌਸਲਾ ਰੱਖ, ਪਰਮਾਤਮਾ ਦੇ ਭਾਣੇ ਵਿੱਚ ਸਭ ਕੁਛ ਮਨਜ਼ੂਰ ਆ। ਪਰ ਭਾਈ ਡੱਲਾ ਜੀ ਨੇ ਜਦੋਂ ਇਹ ਗੱਲ ਬਾਰ-ਬਾਰ ਦੁਹਰਾਈ ਤਾਂ ਉੱਥੇ ਇੱਕ ਭਾਣਾ ਵਰਤਿਆ। ਇੱਕ ਸਿੱਖ ਸਤਿਗੁਰਾਂ ਦੇ ਕੋਲ ਇੱਕ ਖਾਸ ਤਰ੍ਹਾਂ ਦੀ ਬੰਦੂਕ ਤਿਆਰ ਕਰਕੇ ਬੜੀ ਰੀਝਾਂ ਦੇ ਨਾਲ ਤਰਖਾਣ ਲੈ ਕੇ ਆਉਂਦਾ ਹੈ। ਜਦੋਂ ਲੈ ਕੇ ਆਉਂਦਾ ਹੈ ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਕਿ ਆਪਾਂ ਤਾਂ ਭਾਈ ਪਰਖਣੀ ਹੈ। ਜਦੋਂ ਪਰੀਖਿਆ ਦਾ ਵੇਲਾ ਆਇਆ ਤਾਂ ਭਾਈ ਡੱਲਾ ਜੀ ਨੂੰ ਕਿਹਾ ਕਿ ਭਾਈ ਡੱਲਾ ਜੀ, ਜਾਂ ਤੁਸੀਂ ਤੇ ਜਾਂ ਤੁਹਾਡਾ ਕੋਈ ਸਿਪਾਹ ਸਲਾਰ, ਬੰਦੂਕ ਦੀ ਪ੍ਰੀਖਿਆ ਲੈਣ ਲਈ ਅਸੀਂ ਗੋਲੀ ਚਲਾਉਣੀ ਆ, ਇਹ ਵੇਖਣੀ ਆ ਕਿ ਬੰਦਾ ਮਾਰਦੀ ਵੀ ਆ ਕਿ ਨਹੀਂ ਮਾਰਦੀ, ਤਾਂ ਆਪ ਜਾਂ ਆਪਣਾ ਕੋਈ ਸਿਪਾਹ ਸਲਾਰ ਸਾਡੇ ਅੱਗੇ ਪੇਸ਼ ਕੀਤਾ ਜਾਵੇ।
ਭਰੇ ਦੀਵਾਨ ਦੇ ਵਿੱਚ ਸੰਗਤਾਂ ਦੇ ਵਹੀਰ ਵਿੱਚ ਸਤ ਸੰਗਤ ਲੱਗੀ ਹੋਈ ਆ। ਤਾਂ ਸਤਿਗੁਰਾਂ ਨੇ ਜਦੋਂ ਇੰਨੀ ਗੱਲ ਕਹੀ, ਭਾਈ ਡੱਲਾ ਜੀ ਵੀ ਕੰਬ ਉੱਠਿਆ, ਉਹਦੇ ਸਿਪਾਹ ਸਲਾਰ ਵੀ ਕਿ ਅਜਾਈਂ ਮੌਤੇ ਹੀ ਮਰਨਾ, ਇੱਕ ਬੰਦੂਕ ਦੀ ਪ੍ਰੀਖਿਆ ਲੈ ਲਈ, ਬੰਦੇ ਨੂੰ ਮਾਰਨਾ ਹੀ ਜ਼ਰੂਰੀ ਹੈ ਗੁਰੂ ਦਾ। ਸਿਰ ਝੁਕਾ ਲਿਆ। ਸਾਰਿਆਂ ਦੇ ਸਿਦਕ ਡੋਲ ਗਏ, ਸਾਰਿਆਂ ਦੇ ਭਰੋਸੇ ਹਿੱਲ ਗਏ। ਪਰ ਸਤਿਗੁਰੂ ਜੀ ਨੇ ਫੌਰੀ ਇੱਕਦਮ ਕਿਹਾ, ਇੱਥੋਂ ਕੁਝ ਦੂਰੀ ਤੇ ਸਾਡੇ ਦੋ ਗੁਰਸਿੱਖ ਅਜੇ ਪਹੁੰਚੇ ਨਹੀਂ ਦੀਵਾਨ 'ਚ, ਦਸਤਾਰਾਂ ਸਜਾ ਰਹੇ ਨੇ, ਭਾਈ ਧੀਰ ਸਿੰਘ ਤੇ ਭਾਈ ਬੀਰ ਸਿੰਘ। ਉਹਨਾਂ ਨੂੰ ਜਾ ਕੇ ਸਾਡਾ ਸੁਨੇਹਾ ਦਿਓ ਕਿ ਗੁਰੂ ਨੇ ਬੰਦੂਕ ਪਰਖਣੀ ਹੈ, ਬੰਦੂਕ ਆਈ ਹੈ, ਗੁਰਸਿੱਖ ਨੇ ਭੇਟਾ ਕੀਤੀ ਹੈ, ਹੁਣੇ ਹੀ ਪਰਖਣੀ ਹੈ, ਤੁਸੀਂ ਜਲਦੀ ਪਹੁੰਚੋ। ਉਹਨਾਂ ਨੇ ਆਪਣੇ ਪੱਗ ਦੇ ਲੜ, ਦਸਤਾਰਾਂ ਦੇ ਲੜ ਹੱਥ ਵਿੱਚ ਫੜੇ ਹੋਏ ਨੇ ਤੇ ਦੌੜੇ ਚਲੇ ਆ ਰਹੇ ਨੇ ਸੁਨੇਹਾ ਸੁਣਦੇ ਸਾਰ। ਪਿਤਾ ਕਹਿੰਦਾ ਹੈ ਮੈਂ ਪਹਿਲਾਂ ਸੁਨੇਹਾ ਸੁਣਿਆ, ਪੁੱਤਰ ਕਹਿੰਦਾ ਹੈ ਪਹਿਲਾਂ ਮੈਂ ਸੁਨੇਹਾ ਸੁਣਿਆ। ਇਹ ਉਹ ਗੁਰਸਿੱਖ ਨੇ ਜਿਨ੍ਹਾਂ ਨੇ ਖੰਡੇ ਬਾਟੇ ਦੀ ਪੌਲ ਲਈ ਆ, ਪੂਰੀ ਦ੍ਰਿੜਤਾ, ਨਿਸ਼ਚਾ, ਵਿਸ਼ਵਾਸ, ਸਿਦਕ ਆ। ਤੇ ਗੁਰੂ ਦੇ ਬਚਨ ਮੰਨਣ ਦੇ ਲਈ ਆਪਣੇ ਜਾਨ ਦੇ ਨਾਲ ਕਿਵੇਂ ਮਖੌਲਾਂ ਕਰਦੇ ਨੇ, ਮਰਨ ਦੇ ਲਈ, ਬੰਦੂਕ ਦੀ ਗੋਲੀ ਖਾਣ ਲਈ ਇੱਕ ਦੂਜੇ ਤੋਂ ਅੱਗੇ ਹੁੰਦੇ ਨੇ। ਗੁਰੂ ਪਾਤਸ਼ਾਹ ਜੀ ਨੇ ਪਹਿਲਾਂ ਕਹਿੰਦੇ ਇਹਨਾਂ ਨੂੰ ਬਰਾਬਰ ਖਿਲਾਇਆ, ਤਾਂ ਸਤਿਗੁਰੂ ਕਦੇ ਸੱਜੇ, ਕਦੇ ਖੱਬੇ, ਕਦੇ ਉੱਪਰ ਬੰਦੂਕ ਕਰਨ, ਇਹ ਵੀ ਸੱਜੇ ਪਾਸੇ ਨੂੰ ਹੋ ਜਾਣ, ਖੱਬੇ ਪਾਸੇ ਨੂੰ ਹੋ ਜਾਣ, ਤੇ ਕਦੇ ਪੈਰ ਦੇ ਪੰਜਿਆਂ ਨੂੰ ਤਾਂਹ ਕਰਕੇ ਅੱਡੀਆਂ ਨੂੰ ਚੁੱਕ ਕੇ ਇਹ ਉੱਪਰ ਹੋਣ ਕਿ ਕਿਤੇ ਵਾਰ ਨਾ ਖਾਲੀ ਸਾਡੇ ਤੋਂ ਜਾਵੇ। ਆਖਰਕਾਰ ਸਤਿਗੁਰੂ ਪਾਤਸ਼ਾਹ ਜੀ ਨੇ ਇੱਕ ਨੂੰ ਅੱਗੇ ਤੇ ਇੱਕ ਨੂੰ ਪਿੱਛੇ ਖੜਿਆ ਕੀਤਾ ਤੇ ਕਹਿਣ ਲੱਗਿਆ, ਅਸੀਂ ਵਾਰ ਕਰਾਂਗੇ, ਇਹ ਬੰਦੂਕ ਬੜੀ ਪੱਕੀ ਆ, ਹੋ ਸਕਦਾ ਦੋਨਾਂ ਨੂੰ ਗੋਲੀ ਪਾਰ ਕਰ ਜੇ। ਉਹ ਦੋਨੋਂ ਅੱਗੇ ਪਿੱਛੇ ਹੋ ਕੇ ਖਲੋ ਤਾਂ ਗਏ, ਪਰ ਸਤਿਗੁਰਾਂ ਨੇ ਉਹਨਾਂ ਦੇ ਸਿਰ ਦੇ ਉੱਪਰੋਂ ਦੀ ਵਾਰ ਕਰ ਦਿੱਤਾ। ਸਤਿਗੁਰਾਂ ਦਾ ਮਨੋਰਥ ਕਿਸੇ ਨੂੰ ਅਜਾਈਂ ਮਾਰਨਾ ਨਹੀਂ ਸੀ। ਇੱਥੇ ਸਤਿਗੁਰੂ ਜੀ ਪ੍ਰੀਖਿਆ ਲੈ ਰਹੇ ਸਨ ਸਿਦਕ ਦੀ। ਤੇ ਭਾਈ ਡੱਲੇ ਜੀ ਨੂੰ ਕਿਹਾ, ਭਾਈ ਡੱਲਿਆ ਦੇਖ, ਤੇਰੇ ਸਿਪਾਹ ਸਲਾਰ ਸਾਡੇ ਕਿਸੇ ਕੰਮ ਨਹੀਂ ਆਏ, ਤੂੰ ਵੀ ਕਿਸੇ ਕੰਮ ਨਹੀਂ ਆਇਆ, ਤੂੰ ਵੀ ਕਿਸੇ ਕੰਮ ਨਹੀਂ ਆਇਆ, ਤੇਰੇ ਸਿਪਾਹ ਸਲਾਰ ਵੀ ਕਿਸੇ ਕੰਮ ਨਹੀਂ ਆਏ। ਜਿਹੜੇ ਸਾਡੇ ਨਾਲ ਚੱਲੇ ਸਨ ਅਨੰਦਪੁਰ ਸਾਹਿਬ ਤੋਂ, ਉਹ ਇਹੋ ਜਿਹੇ ਸਨ, ਸਿਦਕ ਵਾਲੇ, ਦ੍ਰਿੜਤਾ ਵਾਲੇ। ਚਮਕੌਰ ਸਾਹਿਬ ਵਿੱਚ ਆ ਕੇ ਉਹਨਾਂ ਨੂੰ ਕੋਈ ਮੁਗਲਾਂ ਦਾ ਸਿਪਾਹ ਸਲਾਰ ਲੜਦੇ ਮੈਦਾਨ ਦੇ ਵਿੱਚ ਕੋਈ ਪਕੜ ਵੀ ਨਹੀਂ ਪਾਇਆ। ਇੰਨਾ ਵੱਡਾ ਘੇਰਾ ਹੋਣ, ਇੰਨੀਆਂ ਫੌਜਾਂ ਹੋਣ ਦੇ ਬਾਵਜੂਦ ਕੋਈ ਜ਼ਖਮੀ ਸਿੰਘ ਵੀ ਹੱਥ ਨਹੀਂ ਆਇਆ। ਜਾ ਕੇ ਦੇਖ ਲਵੀਂ, ਉੱਥੇ ਤਾਂ ਜ਼ਖਮ ਵੀ ਸਿੰਘਾਂ ਨੂੰ ਬਹੁਤ ਆਏ ਨੇ, ਪਰ ਸ਼ਹਾਦਤ ਪ੍ਰਾਪਤ ਕਰਨ ਤੱਕ ਸਾਰੇ ਲੜਦੇ ਰਹੇ। ਇਹ ਸੀਗੀ ਦ੍ਰਿੜਤਾ, ਇਹ ਸੀਗੀ ਸਾਥ ਦੇਣ ਵਾਲਿਆਂ ਦੀ ਸੂਰਬੀਰਤਾ। ਇਸ ਲਈ ਜੋ ਹੋਇਆ ਉਹਦੇ ਭਾਣੇ ਵਿੱਚ ਉਹ ਮਨਜ਼ੂਰ ਕਰ ਲੈਣਾ ਚਾਹੀਦਾ ਹੈ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਇਸ ਕਾਂਡ ਤੋਂ ਬਾਅਦ ਭਾਈ ਡੱਲੇ ਨੇ ਸਤਿਗੁਰਾਂ ਨੂੰ ਮੱਥਾ ਟੇਕਿਆ ਤੇ ਕਿਹਾ, ਸਤਿਗੁਰੂ ਮੈਨੂੰ ਆਪਣੇ ਚਰਨਾਂ ਨਾਲ ਜੋੜ ਲਓ, ਆਪਣੇ ਚਰਨਾਂ 'ਚ ਪੀੜ੍ਹੀ ਜਿੰਨੀ ਥਾਂ ਦਿਓ। ਸਤਿਗੁਰੂ ਕਹਿਣ ਲੱਗੇ, ਤੂੰ ਧਨ ਦੇ ਨਾਲ ਸਾਡੀ ਸੇਵਾ ਕੀਤੀ ਆ, ਜਿੰਨਾ ਧਨ ਕਵੇਂ ਓਨਾ ਧਨ ਵਧਾ ਦੇਵਾਂਗੇ।
ਤੂੰ ਘਰ ਦੇ ਵਿੱਚ ਰੱਖ ਕੇ ਸਾਡੀ ਘਰ ਦੇ ਨਾਲ ਸੇਵਾ ਕੀਤੀ ਆ, ਜਿੱਡਾ ਵੱਡਾ ਘਰ ਕਹੇਂਗਾ ਓਡਾ ਵੱਡਾ ਘਰ ਤੇਰਾ ਬਣ ਜਾਵੇਗਾ। ਆਪਣੇ ਰਾਜ ਦੀ ਪਰਵਾਹ ਨਹੀਂ ਕੀਤੀ, ਤੂੰ ਜਿੰਨਾ ਵੱਡਾ ਰਾਜ ਭਾਗ ਕਹੇਂਗਾ ਓਨਾ ਵੱਡਾ ਤੇਰਾ ਰਾਜ ਭਾਗ ਕਰ ਦਿੰਦੇ ਹਾਂ। ਉਸ ਵਕਤ ਭਾਈ ਡੱਲੇ ਨੂੰ ਸਮਝ ਆ ਚੁੱਕੀ ਸੀ ਕਿ ਧਨ, ਘਰ, ਰਾਜ ਭਾਗ ਕਿਸੇ ਕੰਮ ਦੇ ਨਹੀਂ, ਗੁਰੂ ਦੇ ਚਰਨਾਂ ਤੋਂ ਸਭ ਕੁਛ ਤੁੱਛ ਹਨ। ਇਸ ਲਈ ਗੁਰੂ ਦੇ ਚਰਨਾਂ ਦੇ ਵਿੱਚ ਥਾਂ ਮਿਲ ਜਾਵੇ, ਇਸ ਤੋਂ ਵੱਡਾ ਹੋਰ ਭਾਗ ਕੀ ਹੋ ਸਕਦਾ ਹੈ। ਉਹ ਕਹਿਣ ਲੱਗਾ, ਨਹੀਂ ਸਤਿਗੁਰੂ, ਮੈਨੂੰ ਆਪਣੇ ਚਰਨਾਂ 'ਚ ਥਾਂ ਦੇ ਦਿਓ। ਸਤਿਗੁਰੂ ਕਹਿਣ ਲੱਗੇ, ਜੇ ਚਰਨਾਂ 'ਚ ਥਾਂ ਲੈਣੀ ਆ ਫਿਰ ਪੰਜਾਂ ਸਿੰਘਾਂ ਦੇ ਕੋਲੋਂ ਖੰਡੇ ਬਾਟੇ ਦੀ ਪੌਲ ਲੈ, ਅੰਮ੍ਰਿਤ ਛਕ, ਤੇ ਤੂੰ ਘਰ ਦੇ ਵਿੱਚ ਹੀ ਵੜਨਾ, ਪੀੜ੍ਹੀ ਜਿੰਨੀ ਥਾਂ ਕਿਉਂ ਲੈਣੀ ਆ। ਭਾਈ ਡੱਲੇ ਨੇ ਅੰਮ੍ਰਿਤ ਛਕਿਆ ਪੂਰੇ ਪਰਿਵਾਰ ਸਹਿਤ ਤੇ ਭਾਈ ਡੱਲਾ ਸਿੰਘ ਬਣ ਗਿਆ। ਇਹੀ ਭਾਈ ਡੱਲਾ ਸਿੰਘ ਅੱਜ ਸਿੱਖ ਪੰਥ ਦੇ ਅੰਦਰ ਸਤਿਕਾਰ ਦੇ ਵਜੋਂ ਜਾਣਿਆ ਜਾਂਦਾ ਹੈ, ਜਿਸ ਨੇ ਇੱਕ ਔਖੇ ਸਮੇਂ ਤੇ ਬੜੀ ਵੱਡੀ ਸੇਵਾ ਕੀਤੀ ਸਤਿਗੁਰਾਂ ਨੂੰ ਆਪਣੇ ਨਾਲ ਰੱਖ ਕੇ, ਆਪਣੇ ਕੋਲ ਰੱਖ ਕੇ, ਸੂਬੇ ਸਰਹੰਦ ਦੀ ਪਰਵਾਹ ਨਹੀਂ ਕੀਤੀ, ਪਾਤਸ਼ਾਹ ਦੇ ਚਰਨਾਂ ਤੋਂ ਆਪਣਾ ਪਿਆਰ ਨਿਛਾਵਰ ਕੀਤਾ, ਪ੍ਰਗਟ ਕੀਤਾ। ਡਿੱਗਦੇ ਹੋਏ ਮਨ ਨੂੰ ਭਾਈ ਵੀਰ ਸਿੰਘ ਤੇ ਭਾਈ ਧੀਰ ਸਿੰਘ ਦੀ ਸਾਖੀ ਨੇ ਭਾਈ ਡੱਲੇ ਨੂੰ ਅੰਮ੍ਰਿਤ ਛਕਣ ਤੱਕ ਲਿਜਾਣ ਦਾ ਸਫ਼ਰ ਤੈਅ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।